ਆਦਾ ਘੱਟੋ ਘੱਟ ਛੇ ਮਹੀਨਿਆਂ ਦੇ ਨੇੜੇ ਤੇੜੇ ਸਫ਼ਰ ਨੂੰ ਲੱਗ ਸਕਦਾ। ਤੀਹ ਹਜ਼ਾਰ ਪਲੱਸ ਕਿਲੋਮੀਟਰ ਖਰਚੇ ਦਾ ਕੋਈ ਆਈਡੀਆ ਨਹੀਂ ਕਿੰਨਾ ਹੋ ਜੂ। ਦਿੱਤੀ ਆ ਕਿ ਆਪਾਂ ਇੰਨੀਆਂ ਸਟੇਟਾਂ ਕਵਰ ਕਰਾਂਗੇ। ਜਿਹੜੇ ਜਿਹੜੇ ਵੀਰ ਭੈਣ ਭਰਾ ਸਾਨੂੰ ਜਿਹੜੀ ਜਿਹੜੀ ਸਟੇਟ ਤੋਂ ਦੇਖਦੇ ਨੇ, ਸਾਡੇ ਨਾਲ ਰਾਬਤਾ ਕਰਨਾ ਚਾਹੁੰਦੇ ਨੇ, ਸਾਨੂੰ ਜ਼ਰੂਰ ਮੈਸੇਜ ਕਰ ਲਿਓ। ਇਹਦਾ ਟਾਈਮ ਆ। ਮੋਟਰਸਾਈਕਲ ਕੱਲ੍ਹ ਆਪਾਂ Parcel ਕਰਤਾ ਸੀ ਤੇ ਹੁਣ ਆਪਾਂ ਮੋਟਰਸਾਈਕਲ ਦੇ ਮਗਰ ਮਗਰ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜੇ ਹਾਂ ਚੰਡੀਗੜ੍ਹ ਫੇਸ ਇੱਕ ਇੰਡਸਟਰੀਅਲ ਏਰੀਆ, ਜਿੱਥੇ ਕਿ ਇਲਾਂਟੇ ਮਾਲ ਆ। ਇੱਥੇ ਆਪਾਂ ਆਏ ਹੋਏ ਹਾਂ ਰਾਇਲ ਐਨਫੀਲਡ ਦੇ ਸ਼ੋਰੂਮ ਦੇ ਵਿੱਚ। ਅਸਲ ਦੇ ਵਿੱਚ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਣੇ ਮੋਟਰਸਾਈਕਲ ਦਾ ਫਰੰਟ ਜਿਹੜਾ ਸ਼ੋਕਰ ਆ ਨਾ, ਉਹ ਲੀਕ ਹੋ ਗਿਆ। ਬਹੁਤ ਥਾਵਾਂ ਤੇ ਪਤਾ ਕੀਤਾ, ਨਾ ਸੰਗਰੂਰ ਮਿਲਿਆ, ਨਾ ਰਾਜਪੁਰੇ ਮਿਲਿਆ, ਨਾ ਪਟਿਆਲੇ ਮਿਲਿਆ। ਫਿਰ ਫੋਨ ਤੇ ਨੰਬਰ ਕੱਢ ਕਢਾ ਕੇ ਸਰਵਿਸ ਸੈਂਟਰ ਨਾਲ ਗੱਲ ਕੀਤੀ ਤਾਂ ਇੱਥੇ ਰਾਇਲ ਐਨਫੀਲਡ ਦਾ ਸ਼ੋਰੂਮ ਵੀ ਨਹੀਂ ਹੈਗਾ, ਇੱਕ ਗਡਾਊਨ ਆ ਜਿੱਥੋਂ ਕਿ ਮੋਟਰਸਾਈਕਲ ਟਰੱਕਾਂ ਤੇ ਲੱਦ ਕੇ ਸ਼ੋਰੂਮਾਂ 'ਚ ਲੈ ਕੇ ਜਾਂਦੇ ਨੇ। ਉਸ ਗਡਾਊਨ ਦੇ ਵਿੱਚ ਫੋਨ ਕਰਕੇ ਅਸੀਂ ਆਏ ਆ। ਉਹਨਾਂ ਨੇ ਕਿਹਾ ਵੀ ਇੱਥੇ ਤੁਹਾਡੀ ਮੋਟਰਸਾਈਕਲ ਦੀ ਸਰਵਿਸ ਹੋ ਜੂਗੀ। ਸਰਵਿਸ ਤਾਂ ਨਹੀਂ, ਮਤਲਬ ਸ਼ੌਕਰ ਚੇਂਜ ਹੋ ਜੂਗਾ। ਤੇ ਤੀਹ ਹਜ਼ਾਰ ਪਲੱਸ ਕਿਲੋਮੀਟਰ Ride ਆਪਣੀ ਜਿਹੜੀ ਹੈਗੀ ਆ ਉਹ ਸ਼ੁਰੂ ਹੋਣ ਵਾਲੀ ਆ, ਅੱਜ ਤੋਂ ਸ਼ੁਰੂ ਹੋ ਜਾਣੀ ਆ। ਅੱਜ ਆਪਾਂ ਨਹੀਂ ਸਫ਼ਰ ਕਰਨਾ, ਅੱਜ ਆਪਣੇ ਮੋਟਰਸਾਈਕਲ ਨੇ ਸਫ਼ਰ ਕਰਨਾ ਤੇ ਮੋਟਰਸਾਈਕਲ ਨੇ ਕਿਵੇਂ ਸਫ਼ਰ ਕਰਨਾ ਸਾਰਾ ਕੁਝ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਬਹੁਤ ਉੱਘੀ ਸ਼ਖਸੀਅਤ ਨਾਲ ਅਸੀਂ ਮਿਲਾਉਣ ਲੱਗੇ, ਬਹੁਤ ਉੱਘੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਲੱਗੇ ਆ। ਜਿਹੜੇ ਸਾਨੂੰ ਪੁਰਾਣੇ ਜਾਣਦੇ ਨੇ, ਪਿਛਲੇ ਦੋ ਸਾਲਾਂ ਤੋਂ ਸਾਡੇ ਵਲੌਗ ਦੇਖਦੇ ਆ ਰਹੇ ਨੇ, ਉਹ ਤਾਂ ਉਹ ਬਾਈ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਜਿਹੜੇ ਨਵੇਂ ਜੁੜੇ ਨੇ ਪਿਛਲੇ ਪੰਜ ਸੱਤ ਮਹੀਨਿਆਂ ਤੋਂ, ਉਹ ਸ਼ਾਇਦ ਨਾ ਜਾਣਦੇ ਹੁਣ। ਉਹਨਾਂ ਦੇ ਨਾਲ ਇੰਟਰੋਡਿਊਸ ਕਰਵਾਵਾਂਗੇ ਤੇ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੋ। ਸਾਡੇ ਵਿੱਚ ਪਹੁੰਚ ਰਹੇ ਨੇ ਬਹੁਤ ਹੀ ਮਹਾਨ ਉੱਘੇ ਬਲੌਗਰ, ਯੂਟਿਊਬਰ ਤੁਸੀਂ ਕਹਿ ਸਕਦੇ ਹੋ, ਰਾਹਗੀਰ। ਆ ਜਾ ਬਾਈ ਫਰੇਮ ਦੇ ਵਿੱਚ। ਲਓ ਜੀ,
ਕਿਆ
ਕਰੋ ਜੀ ਦਰਸ਼ਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਕਿਉਂ ਘੈਂਟ ਲੱਗਦੀ ਹੈ ਨਾ ਜੋੜੀ।
ਹਾਂ
ਤੇ ਪਹਿਲਾਂ ਤੁਹਾਨੂੰ ਬਾਈ, ਪਹਿਲਾਂ ਤਾਂ ਐਂ ਦੱਸ ਵੀ ਲੋਕ ਪੁੱਛਦੇ ਨੇ ਵੀ ਇੰਨੇ ਦਿਨ ਤੁਸੀਂ ਕਿੱਥੇ ਰਹੇ ਹੋ, ਵੀ ਤੁਹਾਡੀ ਲੜਾਈ ਹੋ ਗਈ ਜਾਂ ਕੀ ਹਿਸਾਬ ਕਿਤਾਬ ਹੋ ਗਿਆ?
ਹਾਂ, ਪਹਿਲਾਂ ਤਾਂ ਬਈ ਇਹ ਆ ਵੀ ਜੇ ਅਸੀਂ ਲੜਦੇ ਵੀ ਆ, ਸਾਡਾ ਲੜਾਈ ਪੰਜ ਮਿੰਟ ਦੀ ਮਸਾਂ ਹੁੰਦੀ ਹੈਗੀ।
ਹਾਂ, ਉਹ ਲੜਦੇ ਸੀ, ਉਹ ਦਸ ਪੰਜ ਸੱਤ ਦਿਨਾਂ 'ਚ ਲੜ ਪੈਂਦੇ ਜੇ ਇਕੱਠੇ ਰਹੀਏ।
ਹਾਂ, ਇਕੱਠੇ ਰਹੀਏ।
ਅੱਜ ਅਸੀਂ ਮਿਲੇ ਬਹੁਤ ਦਿਨਾਂ ਬਾਅਦ ਆ, ਤਾਂ ਕਰਕੇ।
ਆਪਾਂ ਨੂੰ ਮਿਲਾ ਹੋ ਗਏ ਸੱਤ ਕੁ ਮਹੀਨੇ ਹੋ ਗਏ ਹਨਾ ਊਂ ਮਿਲੇ ਨੂੰ।
ਹਾਂ, ਸੱਤ ਮਹੀਨੇ ਹੋ ਗਏ। ਹਾਂ, ਬਸ ਅੱਜ ਮਿਲਦੇ ਆ, ਕੱਲ੍ਹ ਮਿਲਦੇ ਆ, ਐਂ ਕਰਦੇ ਕਰਦੇ ਟਾਈਮ ਲੰਘ ਗਿਆ।
ਤੇ
ਤੇ ਐਬਸੈਂਸ ਦਾ ਕਾਰਨ ਦੱਸੋ ਬਾਈ ਹੁਣ।
ਮਾਇਆ ਛਾਪਣਾ, ਮੋਹ ਮਾਇਆ ਦੇ ਵਿੱਚ, ਤੇ ਹੁਣ ਲਟਾਉਣ ਦਾ ਟਾਈਮ ਆ ਗਿਆ।
ਅੱਛਾ, ਮੋਹ ਮਾਇਆ ਦੇ ਵਿੱਚ ਧਨ ਦੌਲਤ ਛਾਪ ਰਹੇ ਸੀ ਬਾਈ ਹੋਰੇ, ਹੁਣ ਇਹਨਾਂ ਨੇ ਧਨ ਦੌਲਤ ਇਕੱਠੀ ਕਰ ਲਈ ਆ। ਹਾਂ, ਹੁਣ ਵਾਰਨ ਦਾ ਟਾਈਮ ਆ ਗਿਆ।
ਹਾਂ,
ਮੈਂ ਤੁਹਾਨੂੰ ਦੱਸਦਾ ਵੀ ਮੇਰਾ ਟੂਰ ਸ਼ੁਰੂ ਹੋਣ ਵਾਲਾ, ਠੀਕ ਆ, ਤੇ ਬਾਈ ਦਾ ਟੂਰ ਵੀ ਸ਼ੁਰੂ ਹੋਣ ਵਾਲਾ। ਰਾਹਗੀਰ ਚੈਨਲ YouTube ਦੇ ਉੱਤੇ, ਰਾਹਗੀਰ ਪੇਜ Instagram ਦੇ ਉੱਤੇ ਤੇ ਰਾਹਗੀਰ ਪੇਜ Facebook ਦੇ ਉੱਤੇ ਬਾਈ ਹੋਰਾਂ ਦਾ ਹੈਗਾ, ਜ਼ਰੂਰ ਜਾ ਕੇ ਉੱਥੇ ਚੈੱਕ ਕਰ ਲਿਓ ਜਿਹੜੀ ਇਹਨਾਂ ਦੇ ਟੂਰ ਦੀ ਅਪਡੇਟ ਆ।
ਫੇਸਬੁੱਕ।
ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਅਸੀਂ ਜੋੜੀ ਤਾਂ ਇਕੱਠੇ ਖੜੇ ਆ, ਪਰ ਅਸੀਂ ਇਕੱਠੇ ਚੱਲੇ ਨਹੀਂ ਹੈਗੇ। ਇਹ ਬਾਈ ਦਾ ਟੂਰ ਕਿਤੇ ਹੋਰ ਦਾ ਤੇ ਮੇਰਾ ਟੂਰ ਕਿਤੇ ਹੋਰ ਦਾ, ਤੇ ਲੜਾਈ ਪੜਾਈ ਵਾਲਾ ਸਾਡਾ ਕੋਈ ਕਾਰਨ ਨਹੀਂ ਹੈਗਾ। ਅਸੀਂ ਇਕੱਠੇ ਹੀ ਆ, ਫੋਨ ਤੇ ਸਾਡੀ ਗੱਲਬਾਤ ਹੁੰਦੀ ਰਹਿੰਦੀ ਆ, ਪਰ ਐ ਕਮੈਂਟਾਂ ਦੇ ਵਿੱਚ ਹਰੇਕ ਨੂੰ ਦੱਸਣਾ ਹਨਾ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਬਾਈ ਦੇ ਟੂਰ ਦੀ ਅਪਡੇਟ ਤੁਹਾਨੂੰ ਬਾਈ ਦੇ ਚੈਨਲ ਤੇ ਮਿਲ ਜੂਗੀ ਤੇ ਮੇਰੇ ਟੂਰ ਦੀ ਅਪਡੇਟ ਤੁਹਾਨੂੰ ਮੇਰੇ ਚੈਨਲ ਤੇ ਮਿਲ ਜੂਗੀ। ਫਿਲਹਾਲ ਮੋਟਰਸਾਈਕਲ ਦਾ ਕੰਮ ਕਰਾ ਰਹੇ ਆ ਤੇ ਇਹ ਬਾਈ ਨੂੰ ਵੀ ਵਧਾਈਆਂ ਦਿਓ, ਇਹਨਾਂ ਨੇ ਵੀ ਮੋਟਰਸਾਈਕਲ ਲੈ ਲਿਆ ਹਿਮਾ ਆਪਣਾ ਰਾਇਲ ਐਨਫੀਲਡ ਸਕਰੈਮ ਚਾਰ ਸੌ ਗਿਆਰਾਂ ਸੀ ਸੀ, ਆਪਣੇ ਨਾਲੋਂ ਵੱਡਾ ਮੋਟਰਸਾਈਕਲ ਲੈ ਲਿਆ ਬਾਈ ਹੋਰਾਂ ਨੇ। ਧਨ ਦੌਲਤ
ਵੱਡੀ ਦੰਦ ਦੌਲਤ ਜ਼ਿਆਦਾ ਜੁੜ ਗਈ।
ਧਨ ਦੌਲਤ ਬਾਈ ਹੋਰਾਂ ਕੋਲ ਜ਼ਿਆਦਾ ਜੁੜ ਗਈ ਸੀ, ਇਹਨਾਂ ਨੇ ਫਿਰ ਓਨੀ ਵੱਡੀ ਮੱਲ ਮਾਰ ਲਈ।
ਹਾਂ
ਠੀਕ ਆ, ਹੁਣ ਉਹਨਾਂ ਨੇ ਪੈਸੇ ਜ਼ਿਆਦਾ ਖਰਚਤੇ ਤੇ ਮੇਰੇ ਬਰਾਬਰ ਆ ਗਏ ਹੁਣ ਇਹ। ਤੇ ਹੁਣ ਆਪਾਂ ਮੋਟਰਸਾਈਕਲ ਦੀ ਸਰਵਿਸ ਇੱਥੋਂ ਹੋ ਗਈ, ਘੰਟਾ ਡੇਢ ਲੱਗਣਾ। ਉਦੋਂ ਬਾਅਦ ਆਪਾਂ ਮੋਟਰਸਾਈਕਲ ਕਿੱਥੇ ਭੇਜਣਾ, ਆਪਾਂ ਬਾਈ ਰੋਡ ਨਹੀਂ ਚੱਲੇ, ਮੋਟਰਸਾਈਕਲ ਕਿੱਥੇ ਭੇਜਾਂਗੇ ਉਹ ਵੀ ਦੱਸਾਂਗੇ। ਤੇ ਮੋਟਰਸਾਈਕਲ ਦਾ ਸਮਾਨ ਵੀ ਲੈਣਾ, ਬਾਈ ਹੋਰਾਂ ਨੇ ਵੀ ਲੈਣਾ ਤੇ ਮੈਂ ਵੀ ਲੈਣਾ। ਠੀਕ ਆ, ਕਿੱਥੋਂ ਸਮਾਨ ਲੈਣੇ ਆ ਤੇ ਕਿਵੇਂ ਦਾ ਅੱਜ ਆਪਣਾ ਦਿਨ ਰਹਿੰਦਾ, ਬਸ ਟੂਰ ਦੀ ਤੁਸੀਂ ਸ਼ੁਰੂਆਤ ਲਾਓ ਅੱਜ ਤੋਂ। ਠੀਕ ਆ ਸਰ? ਹਾਂ, ਪੂਰੀ ਅਪਡੇਟ ਦੇਤੀ।
ਬਿਲਕੁਲ ਜੀ ਬਿਲਕੁਲ। ਓਕੇ।
ਵਿਊ ਬੜਾ ਘੈਂਟ ਆ ਰਿਹਾ, ਪਿੱਛੇ ਹਰੇ ਬਾਈ ਆ ਤੇ ਚੰਡੀਗੜ੍ਹ ਦੇ ਵਿੱਚ ਹਾਂ ਰੰਗ ਵੀ ਗੋਰੇ ਆ ਰਹੇ ਨੇ ਤੇ ਚੰਡੀਗੜ੍ਹ ਦੇ ਵਿੱਚ ਹਰੇ ਬਾਈ ਫੁੱਲ ਆ।
ਰੰਗ ਗੋਰੇ ਯਾਰ, ਸ਼ਹਿਰ ਹੀ ਸੋਹਣਾ, ਵਧੀਆ ਗੱਲਬਾਤ ਹੈ।
ਹਾਂ, ਸ਼ਹਿਰ ਹੀ ਸੋਹਣਾ ਸੀ। ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੋਇਆ ਹੋਇਆ, ਡੇਢ ਦੋ ਵਜੇ ਤੱਕ ਆਪਣਾ ਮੋਟਰਸਾਈਕਲ ਆਪਣੇ ਹੱਥਾਂ ਦੇ ਵਿੱਚ ਆ ਜਾਊਗਾ। ਠੀਕ ਹੈ ਜੀ। ਲੋ ਜੀ, ਇਸ ਟਾਈਮ ਪਹੁੰਚ ਗਏ ਆਪਾਂ ਜੀ ਬਾਈ ਸੈਕਟਰ ਦੇ ਵਿੱਚ ਤੇ ਬਾਈ ਸੈਕਟਰ ਦੇ ਵਿੱਚ ਇੱਥੇ ਕੈਮਰਿਆਂ ਕੂਮਰਿਆਂ ਦਾ ਆਪਾਂ ਦੇਖਣਾ ਤੇ ਇੱਕ ਦੋ ਮਾਈਕ ਲੈਣੇ ਨੇ, ਕਿਉਂਕਿ ਕੈਮਰਿਆਂ ਨੂੰ ਲੈ ਕੇ, ਮੋਬਾਈਲਾਂ ਨੂੰ ਲੈ ਕੇ ਤੇ ਮਾਈਕ ਨੂੰ ਲੈ ਕੇ ਬਾਈ ਸੈਕਟਰ ਬਹੁਤ ਵੱਡਾ ਹੱਬ ਆ। ਆਈਆਂ ਸਰ? ਠੀਕ ਆ ਭਾਈ। ਤੇ ਆਹ ਸੀ ਸਾਹਮਣੇ ਦੁਕਾਨ ਜੀ, ਕੈਪੀਟਲ ਫੋਟੋ ਸੇਲਜ਼। ਤੁਸੀਂ YouTube ਨੂੰ ਲੈ ਕੇ ਕੋਈ ਵੀ ਸਮਾਨ ਲੈਣਾ, ਕੋਈ ਵੀ A to Z, ਸਾਰਾ ਕੁਝ ਤੁਹਾਨੂੰ ਇੱਥੇ ਹੀ ਮਿਲ ਜਾਣਾ ਇਸ ਦੁਕਾਨ ਦੇ ਵਿੱਚ। ਲੈ ਜੀ ਮਾਣਾ, ਤੇ ਹੋਲੀਲੈਂਡ ਦਾ ਮਾਈਕ ਲੱਗਿਆ ਹੋਇਆ ਤੇ ਮਾਈਕ ਦੀ ਟੈਸਟਿੰਗ ਚੱਲ ਰਹੀ ਆ। ਇਸ ਤੋਂ ਪਹਿਲਾਂ ਸਾਡੇ ਕੋਲ ਡਿਜੀਟੈਕ ਦਾ ਮਾਈਕ ਹੁੰਦਾ ਸੀ, ਉਹ ਮਾਈਕ ਸਸਤਾ ਵੀ ਆ ਪਰ ਉਹਦੀ ਕੁਆਲਿਟੀ ਇੰਨੀ ਵਧੀਆ ਨਹੀਂ ਹੈਗੀ, ਉਹਦੀ ਆਵਾਜ਼ ਨਾ ਜਿਵੇਂ ਫਟਦੀ ਹੁੰਦੀ ਐ ਆਵਾਜ਼ ਆਉਂਦੀ ਆ। ਹੁਣ ਹੋਲੀਲੈਂਡ ਦਾ ਮਾਈਕ ਆ, ਰੇਟ ਇਹਦਾ ਦੁੱਗਣਾ, ਪਰ ਇਹਦੀ ਕੁਆਲਿਟੀ ਦੇ ਵਿੱਚ ਫਰਕ ਹੈਗਾ। ਬਾਕੀ ਤੁਸੀਂ ਦੇਖ ਕੇ ਦੱਸਿਓ, ਕਿਉਂਕਿ ਮਾਈਕ ਜਿਹੜਾ ਹੈਗਾ ਨਾ, ਆਵਾਜ਼ ਬਹੁਤ ਜ਼ਰੂਰੀ ਹੁੰਦੀ ਹੈ ਵੀਡੀਓ ਦੇ ਵਿੱਚ। ਪਿਛਲੇ ਟੂਰ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਈ ਆ, ਤਾਂ ਇਸ ਟੂਰ ਦੇ ਵਿੱਚ ਅਸੀਂ ਇਹਦੀ ਘਾਟ ਪੂਰੀ ਕਰਨ ਲੱਗੇ ਆ। ਰੁਪਈਆ ਤੇਰਾਂ ਹਜ਼ਾਰ ਮੰਗ ਰਿਹਾ ਬਾਈ। ਠੀਕ ਹੈ ਸਰ? ਚੱਲ ਉਹ ਬਾਈ ਵੀ ਕਹਿੰਦੀ ਦਿਖਾ ਦੇ ਵੀ ਕਿਹੜਾ ਬਾਈ ਮੰਗ ਰਿਹਾ। ਇੰਨਾ ਗੋਰਾ ਹੋ ਗਿਆ ਬਾਈ ਕਰੀਮਾਂ ਕਰੂਮਾਂ ਲਾ ਕੇ ਆਪਣੇ ਪੈਸਿਆਂ ਦੀਆਂ। ਚੱਲ, ਪਹਿਲਾਂ ਅਸੀਂ ਦੁਕਾਨ ਦੇ ਅੰਦਰ ਖੜੇ ਸੀ, ਇਨਡੋਰ ਦੇ ਵਿੱਚ ਅਸੀਂ ਸ਼ੂਟਿੰਗ ਕਰ ਰਹੇ ਸੀ, ਤੇ ਹੁਣ ਦੁਕਾਨ ਤੋਂ ਤੂੰ ਇੱਥੇ ਹੀ ਖੜ ਮਾੜਾ ਜਾਂ ਮੈਂ ਦੂਰ ਜਾ ਕੇ ਕਰਦਾ ਪਰਲੇ ਪਾਸੇ ਸਿੱਧਾ ਦੇਖਦਾ। ਹੁਣ ਘੱਟੋ ਘੱਟ ਇੱਥੇ ਆਪਾਂ ਖੜੇ ਆ ਵੀਹ ਕੁ ਤੀਹ ਕੁ ਮੀਟਰ ਦੇ ਡਿਸਟੈਂਸ ਤੇ, ਤੇ ਇੱਥੋਂ ਆਵਾਜ਼ ਸਹੀ ਆਉਣੀ ਚਾਹੀਦੀ ਆ, ਕਨੈਕਸ਼ਨ ਕੱਟਣਾ ਨਹੀਂ ਚਾਹੀਦਾ। ਹੈਂ ਓਏ ਇੱਧਰ ਆ ਜਾ। ਅਸਲ ਦੇ ਵਿੱਚ ਕੰਟੈਂਟ ਕ੍ਰੀਏਟਰ ਆ। ਮੈਨੂੰ ਸਿੱਧੂ ਨੇ ਕਿਹਾ ਉੱਚੀ ਬੋਲ, ਨਾ ਤਾਂ ਪਤਾ ਲੱਗਣ ਦਿੱਤਾ ਕਿਸੇ ਨੂੰ ਵੀ ਉੱਚੀ ਐਂ ਬੋਲਣਾ ਹਨਾ, ਵੀ ਅਨਐਜੂਕੇਟਡ ਜੇ ਫੀਲ ਹੋਵਾਂਗੇ, ਨਾਲੇ ਕਿਸੇ ਨੂੰ ਆਪਾਂ ਆਵਾਜ਼ ਮਾਰ ਰਹੇ ਹਾਂ। ਆਵਾਜ਼ ਤਾਂ ਵੈਸੇ ਫੇਰ ਵੀ ਅਨਐਜੂਕੇਟਡ ਵਾਲੀ ਸੀ, ਪਰ ਕਿਤੇ ਨਾ ਕਿਤੇ ਆਪਾਂ ਕਿਸੇ ਨੂੰ ਬੁਲਾ ਰਹੇ ਸੀ, ਜਸਟੀਫਾਈ ਕਰਦੀ ਹੈ ਚੀਜ਼ ਇਹ।
ਜਸਟੀਫਾਈ ਕਰਦੀ ਆ।
ਹੋਰ ਅੰਕਲ ਜੀ ਠੀਕ ਹੋ?
ਚਲੋ ਕਰਦਾ ਬੰਦ।
ਚੱਲ ਆ ਜਾ।
ਮਾਈਕ ਮੂਈਕ ਲੈ ਕੇ, ਮਾੜੀ ਮੋਟੀ ਅਸੈਸਰੀ ਲੈ ਕੇ ਵਾਪਸ ਆ ਗਏ ਰਾਇਲ ਐਨਫੀਲਡ ਦੇ ਗੋਡਾਊਨ ਦੇ ਵਿੱਚ। ਇਹਨਾਂ ਨੇ ਢਾਈ ਵਜੇ ਦਾ ਸਾਨੂੰ ਟਾਈਮ ਦਿੱਤਾ ਸੀ ਤੇ ਓਨਾ ਟਾਈਮ ਅਸੀਂ ਮਾੜੀ ਮੋਟੀ ਸ਼ਾਪਿੰਗ ਕਰਕੇ ਆਪਦਾ ਸੇਵ ਕਰ ਲਿਆ। ਤੇ ਹੁਣ ਇੱਥੋਂ ਮੋਟਰਸਾਈਕਲ ਚੱਕਦੇ ਆ ਤੇ ਜਿੱਥੇ ਇਹਨੂੰ ਭੇਜਣਾ ਉੱਥੇ ਭੇਜਦੇ ਆ। ਲੋ ਜੀ, ਸ਼ੌਕਰ ਜਿਹੜੇ ਖਰਾਬ ਸੀ ਉਹ ਆਪਾਂ ਠੀਕ ਕਰਾ ਲਏ, ਨੌ ਸੌ ਵੀਹ ਰੁਪਏ ਦਾ ਆਪਣਾ ਬਿੱਲ ਬਣ ਗਿਆ। ਤੇ ਆ ਬਸ ਮੂਹਰੋਂ ਬਾਈ ਨੇ ਓਕੇ ਕਰਤਾ। ਇਹ ਕਰਾਉਣਾ ਬਹੁਤ ਜ਼ਰੂਰੀ ਸੀ। ਜੀਰਕਪੁਰ ਪਹੁੰਚ ਗਏ ਆਪਾਂ ਤੇ ਸਾਹਮਣੇ ਇੱਥੋਂ S B movers and packers, ਇਹ ਬਾਈ ਹੋਰਾਂ ਦਾ ਆਫਿਸ ਆ। ਇੱਥੇ ਆਪਾਂ ਅੰਦਰ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਤੇ ਫਿਰ ਤੁਹਾਨੂੰ ਦੱਸਦੇ ਹਾਂ ਆਪਣੀ ਸਾਰੀ ਕਹਾਣੀ। ਲੋ ਜੀ, ਮੋਟਰਸਾਈਕਲ ਆਪਾਂ ਆਪਦਾ Parcel ਕਰਤਾ ਤੇ ਫਿਲਹਾਲ ਆਪਣੇ ਕੋਲ ਆਹ ਮੋਟਰਸਾਈਕਲ ਰਹਿ ਗਿਆ ਜਿਹਤੇ ਮੈਂ ਬੈਠਾ, ਇਹ ਸੁੱਖੀ ਵਾਲਾ ਮੋਟਰਸਾਈਕਲ ਆ। ਇਸੇ ਤੇ ਅਸੀਂ ਹੁਣ ਪਿੰਡ ਮੁੜਾਂਗੇ। ਤੇ Bike Parcel ਮੈਂ ਐਵੇਂ ਹੀ ਛੱਡ ਕੇ ਆ ਗਿਆ ਸੀ, ਉਹ ਕਹਿੰਦੇ ਵੀ ਲੇਬਰ ਕਿਤੇ ਗਈ ਹੋਈ ਆ, ਅਸੀਂ ਪੈਕ ਕਰਾਉਣਾ ਸੀ, ਵੀ ਠਹਿਰ ਕੇ ਕਰਾ ਦਾਂਗੇ ਪੈਕ, ਸਾਨੂੰ ਨਿੱਕੇ ਮੋਟੇ ਹੋਰ ਕੰਮ ਵੀ ਨੇ ਤੇ ਆਪ ਹੀ ਉਹ ਬਾਈ ਹੋਰੇ ਪੈਕ ਕਰ ਦੇਣਗੇ। ਚਲੋ ਆਪਣੀ ਜਾਣਕਾਰ ਦੇ ਬੰਦੇ ਨੇ ਤਾਂ ਕਰਕੇ ਆਪਾਂ ਛੱਡ ਕੇ ਆਏ ਆ। ਤੇ ਵੈਸੇ ਤੁਸੀਂ ਕਦੇ ਆਪਦਾ ਮੋਟਰਸਾਈਕਲ Parcel ਕਰਾਉਣਾ ਐਵੇਂ ਤਾਂ ਉਹਨੂੰ ਤੁਸੀਂ ਐਵੇਂ ਨਾ ਛੱਡ ਕੇ ਆਇਓ, ਆਪਦੀਆਂ ਅੱਖਾਂ ਸਾਹਮਣੇ ਖੜ੍ਹ ਕੇ Parcel ਕਰਵਾ ਕੇ, ਪੈਕਿੰਗ ਕਰਵਾ ਕੇ, ਮਤਲਬ ਫੋਟੋਆਂ ਫੂਟੋਆਂ ਖਿੱਚ ਕੇ ਜਿਵੇਂ ਇੱਕ ਪ੍ਰੋਪਰ ਹੁੰਦਾ ਕੰਮ, ਤੁਸੀਂ ਉਵੇਂ ਉਹਨੂੰ ਛੱਡ ਕੇ ਆਇਓ। ਰੁਪਈਆ ਮੈਂ ਤੁਹਾਨੂੰ ਦੱਸਦਾ ਵੀ ਉਹ 'ਤੇ ਕਿੰਨਾ ਲੱਗਦਾ, ਪੰਦਰਾਂ ਹਜ਼ਾਰ ਵੀ ਲੱਗ ਜਾਂਦਾ, ਸੋਲਾਂ ਹਜ਼ਾਰ ਵੀ ਲੱਗ ਜਾਂਦਾ। ਆਪਾਂ ਮਤਲਬ ਉੱਕਾ ਪੁੱਕਾ ਸਾਰਾ ਟੈਕਸ ਟੁਕਸ ਲਾ ਕੇ ਉਹ ਚੌਦਾਂ ਹਜ਼ਾਰ ਦੇ ਵਿੱਚ Parcel ਕਰਵਾਇਆ। ਉਹ ਆਪਾਂ Parcel ਕਰਵਾਇਆ ਜੀ ਗੁਹਾਟੀ ਨੂੰ, ਠੀਕ ਆ। ਤੇ ਸੁਣਨ 'ਚ ਲੱਗਦਾ ਵੀ ਆਪਾਂ ਨਾਰਥ ਈਸਟ ਦਾ ਸਫ਼ਰ ਕਰਨਾ, ਪਰ ਪਿਛਲੀ ਵਾਰ ਜਿੱਥੇ ਆਪਾਂ ਮੇਚੂਕਾ ਗਏ ਆ ਤੇ ਉੱਥੇ ਬਹੁਤ ਜ਼ਿਆਦਾ ਗਾਰਾ ਸੀ, ਮੱਡ ਸੀ, ਆਪਣਾ ਮੋਟਰਸਾਈਕਲ ਫਸ ਗਿਆ ਸੀ, ਆਪਾਂ ਜਾ ਨਹੀਂ ਸਕੇ ਸੀ। ਤੇ ਸਿੱਧਾ ਆਪਾਂ ਉੱਥੋਂ ਆਪਦਾ ਸਫ਼ਰ ਸਟਾਰਟ ਕਰਾਂਗੇ। ਜਿਹੜਾ ਆਪਾਂ ਸਾਰਾ ਇਹ ਰੋਡ ਸੀ ਆਪਣਾ ਉੱਤਰ ਪ੍ਰਦੇਸ਼ ਵਾਲਾ, ਬਿਹਾਰ ਕ੍ਰਾਸ ਕਰਕੇ ਜਾਣਾ ਸੀ, ਵੈਸਟ ਬੰਗਾਲ ਕ੍ਰਾਸ ਕਰਨਾ ਸੀ, ਹਨਾ, ਤੇ ਅਸਾਮ ਕ੍ਰਾਸ ਕਰਕੇ ਜਮਾਂ ਆਪਾਂ ਨਾਰਥ ਈਸਟ ਦੀ ਜਮਾਂ ਲਾਸਟ ਸਾਈਡ 'ਤੇ ਜਾਣਾ ਸੀ, ਜਿੱਥੇ ਚਾਈਨਾ ਬਾਰਡਰ ਆ ਗਿਆ। ਤੇ ਉੱਥੇ ਫਿਰ ਆਪਾਂ ਨੂੰ ਜੇ ਆਪਾਂ ਬਾਏ ਰੋਡ ਮੋਟਰਸਾਈਕਲ ਲੈ ਕੇ ਜਾਂਦੇ, ਘੱਟੋ ਘੱਟ ਪੰਦਰਾਂ ਦਿਨ ਮੈਨੂੰ ਲੱਗਦਾ ਘੱਟੋ ਘੱਟ ਲੱਗ ਜਾਂਦੇ, ਦਸ ਦਿਨ ਤਾਂ ਲੱਗਣੇ ਹੀ ਲੱਗਣੇ ਸੀ। ਜੇ ਰੋਜ਼ ਦੇ ਮੈਂ ਤਿੰਨ ਸੌ ਕਿਲੋਮੀਟਰ ਵੀ ਕੱਢਦਾ, ਜੇ ਪੰਜ ਸੌ ਕਿਲੋਮੀਟਰ ਕੱਢਦਾ ਫਿਰ ਵੀ ਹਫ਼ਤਾ ਕਿਤੇ ਨਹੀਂ ਗਿਆ ਸੀ, ਉਹਨਾਂ ਦਾ ਤੇਲ ਵੀ ਮੱਚ ਜਾਂਦਾ ਤੇ ਤੁਹਾਨੂੰ ਵੀਡੀਓ ਦੇਖਣ ਦਾ ਨਜ਼ਾਰਾ ਨਹੀਂ ਆਉਣਾ ਸੀ। ਗਰਮੀ ਦੇ ਵਿੱਚ ਮੋਟਰਸਾਈਕਲ ਚਲਾਉਣਾ ਸੀ, ਉਸ ਰੋਡ ਤੋਂ ਆਪਾਂ ਬਹੁਤ ਵਾਰੀ ਲੰਘ ਗਏ। ਤੇ ਜਿਹੜਾ ਆਪਣਾ ਤੀਹ ਹਜ਼ਾਰ ਪਲੱਸ ਕਿਲੋਮੀਟਰ ਵਾਲੀ ਰਾਈਡ ਆ, ਜਦੋਂ ਮੈਂ ਉੱਥੋਂ ਮੋਟਰਸਾਈਕਲ ਸਟਾਰਟ ਕਰ ਲਿਆ ਉਦੋਂ ਆਪਾਂ ਸਟਾਰਟ ਕਰਾਂਗੇ। ਜਿਹੜੇ ਆਹ ਕਿਲੋਮੀਟਰ ਉਹ ਕਿਸੇ ਮਤਲਬ ਇੱਕ ਕੰਟੇਨਰ ਦੇ ਵਿੱਚ ਮੋਟਰਸਾਈਕਲ ਭੇਜਣਗੇ ਆਪਣਾ, ਤਾਂ ਉਸ ਕੰਟੇਨਰ ਦੇ ਜਿਹੜੇ ਕਿਲੋਮੀਟਰ ਨੇ ਉਹ ਨਹੀਂ ਆਪਾਂ ਕਾਊਂਟ ਕਰਨੇ। ਉੱਥੋਂ ਜਦੋਂ ਮੋਟਰਸਾਈਕਲ ਆਪਾਂ ਗੁਹਾਟੀ ਤੋਂ ਫੜ ਲਿਆ, ਉਦੋਂ ਬਾਅਦ ਫਿਰ ਆਪਾਂ ਉੱਥੋਂ ਕਿਲੋਮੀਟਰ ਸਟਾਰਟ ਕਰਾਂਗੇ। ਮੀਟਰ ਵੀ ਤੁਹਾਨੂੰ ਦਿਖਾ ਦਾਂਗੇ ਮੋਟਰਸਾਈਕਲ ਦਾ। ਤੇ ਗੁਹਾਟੀ ਇੱਕ ਬਹੁਤ ਵੱਡਾ ਸ਼ਹਿਰ ਆ। ਪਹਿਲਾਂ ਮੈਂ ਈਟਾਨਗਰ ਕਰਵਾਉਣ ਲੱਗਿਆ ਸੀ, ਪਰ ਈਟਾਨਗਰ ਐਂਟਰ ਕਰਨ ਵਾਸਤੇ ਪਰਮਿਟ ਦੀ ਲੋੜ ਪੈਂਦੀ ਆ। ਫਿਰ ਮੈਨੂੰ ਐ ਕਿਹਾ ਯਾਰ ਬੱਸਾਂ 'ਚ ਕਿੱਧਰ ਪਰਮਿਟ ਜੇ ਬਣਵਾਉਂਦੇ ਫਿਰਾਂਗੇ, ਹਨਾ, ਉੱਧਰ ਵੜਨ ਵਾਸਤੇ ਅਰੁਣਾਚਲ। ਤੇ ਇੱਕ ਅੱਧਾ ਦਿਨ ਕੋਈ ਨਾ ਉੱਧਰ ਜਾ ਕੇ ਸਫ਼ਰ ਕਰ ਲਾਂਗੇ। ਸਿੱਧਾ ਗੁਹਾਟੀ ਤੋਂ ਆਪਾਂ ਅਰੁਣਾਚਲ 'ਚ ਐਂਟਰ ਕਰ ਜਾਂਗੇ ਪਰਮਿਟ ਵਗੈਰਾ ਬਣਵਾ ਕੇ। ਤੇ ਗੁਹਾਟੀ ਤੋਂ ਬਾਅਦ ਆਪਾਂ ਅਰੁਣਾਚਲ ਪ੍ਰਦੇਸ਼ ਦਾ ਮੇਚੂਕਾ ਵਾਲਾ ਪਾਸਾ, ਉਸ ਤੋਂ ਬਾਅਦ ਨਾਗਾਲੈਂਡ, ਫਿਰ ਮਣੀਪੁਰ, ਮਿਜ਼ੋਰਮ, ਤ੍ਰਿਪੁਰਾ, ਮੇਘਾਲਿਆ, ਫਿਰ ਦੁਬਾਰੇ ਵੈਸਟ ਬੰਗਾਲ, ਫਿਰ ਕਲਕੱਤਾ ਵਗੈਰਾ ਸਾਰਾ ਘੁੰਮਾਂਗੇ, ਉਹ ਵੀ ਵੈਸਟ ਬੰਗਾਲ 'ਚ ਹੀ ਆ ਗਿਆ। ਫਿਰ ਆਪਾਂ ਜਾਵਾਂਗੇ ਆਂਧਰਾ ਪ੍ਰਦੇਸ਼, ਫਿਰ ਆਪਾਂ ਜਾਵਾਂਗੇ ਪੌਂਡੀਚੇਰੀ, ਫਿਰ ਆਪਾਂ ਜਾਵਾਂਗੇ ਤਮਿਲਨਾਡੂ ਅਤੇ ਆਪਣਾ ਕੇਰਲਾ ਵੀ ਰਹਿੰਦਾ। ਲਾਸਟ ਵਾਰੀ ਆਪਾਂ ਕਰਨਾਟਕਾ ਘੁੰਮ ਕੇ ਮੁੜ ਆਏ ਸੀ, ਫਿਰ ਆਪਾਂ ਕੇਰਲਾ। ਜੇ ਉਦੋਂ ਬਾਅਦ ਠੀਕ ਲੱਗਿਆ ਹਿਸਾਬ ਕਿਤਾਬ ਜਾਂ ਫਿਰ ਬਾਈ ਰੋਡ ਇੱਧਰ ਨੂੰ ਆ ਜਾਂਗੇ, ਫਿਰ ਕੋਈ ਨਾ ਕਰਨਾਟਕਾ ਵੀ ਥੋੜ੍ਹਾ ਬਹੁਤ ਦੇਖ ਲਾਂਗੇ ਜਿਹੜੀਆਂ ਚੀਜ਼ਾਂ ਪਿਛਲੀ ਵਾਰੀ ਨਹੀਂ ਦੇਖੀਆਂ, ਅਤੇ ਫਿਰ ਆਪਾਂ ਇੱਧਰ ਨੂੰ ਆ ਜਾਂਗੇ। ਘੱਟੋ ਘੱਟ ਛੇ ਮਹੀਨਿਆਂ ਦੇ ਨੇੜੇ ਤੇੜੇ ਸਫ਼ਰ ਨੂੰ ਲੱਗ ਸਕਦਾ। ਤੀਹ ਹਜ਼ਾਰ ਪਲੱਸ ਕਿਲੋਮੀਟਰ ਆ, ਖਰਚੇ ਦਾ ਕੋਈ ਆਈਡੀਆ ਨਹੀਂ ਕਿੰਨਾ ਹੋ ਜੂ। ਅਤੇ ਹੋਰ ਅਪਡੇਟ ਬਸ ਇਹੀ ਮੇਨ ਮੋਟੀ ਅਪਡੇਟ ਜਿਹੜੀ ਤੁਹਾਨੂੰ ਮੈਂ ਦਿੱਤੀ ਆ ਕਿ ਆਪਾਂ ਇੰਨੀਆਂ ਸਟੇਟਾਂ ਕਵਰ ਕਰਾਂਗੇ। ਜਿਹੜੇ ਜਿਹੜੇ ਵੀਰ ਭੈਣ ਭਰਾ ਸਾਨੂੰ ਜਿਹੜੀ ਜਿਹੜੀ ਸਟੇਟ ਤੋਂ ਦੇਖਦੇ ਨੇ, ਸਾਡੇ ਨਾਲ ਰਾਬਤਾ ਕਰਨਾ ਚਾਹੁੰਦੇ ਨੇ, ਸਾਨੂੰ ਜ਼ਰੂਰ ਮੈਸੇਜ ਕਰ ਲਿਓ। ਵੀਡੀਓਜ਼ ਆਪਣੀਆਂ ਲਗਾਤਾਰ ਆਉਂਦੀਆਂ ਰਹਿਣਗੀਆਂ, ਠੀਕ ਆ। ਤਾਂ ਇਸ ਵਾਰ ਦਾ ਥੋੜ੍ਹਾ ਜਿਹਾ ਸ਼ਡਿਊਲ ਡਿਫਰੈਂਟ ਹੋਊਗਾ, ਉਹ ਤੁਹਾਨੂੰ ਚੱਲ ਆਪਾਂ ਅੱਗੇ ਦੱਸਾਂਗੇ। ਜਿਹੜੇ ਵੀ ਜਿਹੜੀ ਸਟੇਟ ਤੋਂ ਸਾਨੂੰ ਬੰਦੇ ਦੇਖਦੇ ਨੇ, ਉਹ ਸਾਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਲਿਓ, ਠੀਕ ਆ। YouTube ਦੇ ਉੱਤੇ ਕਮੈਂਟ ਅਸੀਂ YouTube ਬਹੁਤ ਘੱਟ ਖੋਲ੍ਹਦੇ ਹਾਂ, ਅਤੇ ਕਿਉਂਕਿ ਉਹ 'ਤੇ ਵੀਡੀਓ ਅਪਲੋਡ ਕਰਤੀ ਨੋਟੀਫਿਕੇਸ਼ਨਾਂ ਬੰਦ ਹੁੰਦੀਆਂ ਨੇ, ਕਿਉਂਕਿ ਜ਼ਿਆਦਾ ਨੋਟੀਫਿਕੇਸ਼ਨਾਂ ਆਉਂਦੀਆਂ ਨੇ, ਫੋਨ ਵਾਈਬ੍ਰੇਟ ਕਰਦਾ ਰਹਿੰਦਾ। ਇੰਸਟਾਗ੍ਰਾਮ 'ਤੇ ਸਾਨੂੰ ਮੈਸੇਜ ਕਰ ਲਿਓ, ਰਾਬਤਾ ਕਰ ਲਿਓ। ਜਿਹੜੇ ਸਾਨੂੰ ਮਿਲਣਾ ਚਾਹੁੰਦੇ ਨੇ ਮਿਲ ਵੀ ਸਕਦੇ ਨੇ। ਜਿਹੜੀਆਂ ਜਿਹੜੀਆਂ ਸਟੇਟਾਂ ਮੈਂ ਗਿਣਾਤੀਆਂ, ਇਹਨਾਂ ਸਟੇਟਾਂ ਵਿੱਚ ਦੀ ਹੋ ਕੇ ਆਪਾਂ ਜ਼ਰੂਰ ਜਾਵਾਂਗੇ, ਠੀਕ ਹੈ। ਅਤੇ ਹੋਰ ਕੋਈ ਅਪਡੇਟ ਸੁੱਖੀ?
ਓਕੇ ਆ।
ਹਾਂ, ਬਸ ਆਹੀ ਆ ਵੀ ਤੁਹਾਨੂੰ ਖਰਚਾ ਭਾੜਾ Parcel ਦਾ ਮੇਨ ਇਹੀ ਸੀ ਰੀਜ਼ਨ ਵੀ ਮੈਂ ਬਾਈ ਰੋਡ ਤਾਂ ਨਹੀਂ ਗਿਆ, ਇੱਕ ਗਰਮੀ ਆ, ਇੱਕ ਸੇਮ ਰੋਡ ਵਾਰੀ ਵਾਰੀ ਜਾਣਾ, ਮੇਨ ਹਾਈਵੇ ਉੱਤੋਂ ਦੀ ਮੋਟਰਸਾਈਕਲ ਚਲਾਉਣਾ ਬਹੁਤ ਔਖਾ ਜਿਹਾ ਕੰਮ ਆ। ਉੱਥੋਂ ਆਪਾਂ ਠੰਡ ਜਿਹੀ ਮਾਹੌਲ ਸ਼ੁਰੂ ਕਰਾਂਗੇ। ਮੋਟਾ ਮੋਟਾ ਮੈਂ ਸਮਾਨ ਭੇਜਤਾ, ਹੈਲਮਟ, ਰਾਈਡਿੰਗ ਬੂਟ ਅਤੇ ਆਪਣਾ ਕੋਈ ਕੈਮਰੇ ਵਗੈਰਾ ਵਾਲਾ ਸਾਰਾ ਸਮਾਨ ਮੇਰੇ ਕੋਲ ਇੱਥੇ ਹੈਗਾ। ਬਾਕੀ ਆਪਦੇ ਹੋਰ ਭਾਂਡੇ ਢੀਂਡੇ, ਰਾਈਡਿੰਗ ਜੈਕਟ, ਰਾਈਡਿੰਗ ਪੈਂਟ, ਸਾਰਾ ਕੁਝ ਉਹਦੇ ਵਿੱਚ ਹੀ ਭੇਜਤਾ ਆਪਾਂ, ਠੀਕ ਹੈ। ਉਹ ਸਾਰਾ ਬਾਈ ਹੋਰਾਂ ਨੇ ਲਗੇਜ 'ਚ ਹੀ ਪੈਕ ਕਰਤਾ। ਫੋਟੋਆਂ ਮੈਂ ਨਾਲ ਅਟੈਚ ਕਰ ਹੀ ਦਿੱਤੀਆਂ ਸੀ ਵੀ ਮੋਟਰਸਾਈਕਲ ਪੈਕ ਕਿਵੇਂ ਹੋਇਆ। ਜੇ ਕਿਸੇ ਨੇ ਅੱਗੇ ਵੀ ਮੋਟਰਸਾਈਕਲ ਆਪਦਾ ਪੈਕ ਕਰਾ ਕੇ ਆਇਆ ਕਿਤੇ ਭੇਜਣਾ ਬਾਈ, ਮੈਨੂੰ ਚਾਹੇ ਕੰਟੈਕਟ ਕਰ ਲਿਓ, ਮੈਂ ਚਾਹੇ ਉਹਨਾਂ ਬੰਦਿਆਂ ਦਾ ਕੋਹੀਨੂਰ ਜਿਹੜੇ ਪੈਕਰਸ ਆ, ਸ਼ਿਫਟਿੰਗ ਵਾਲੇ ਨੇ, ਹਨਾ, ਉਹਨਾਂ ਦਾ ਨੰਬਰ ਮੈਂ ਮੈਂਸ਼ਨ ਵੀ ਕਰ ਦੂੰਗਾ ਵਲੌਗ 'ਚ, ਉਹ ਆਪਣੇ ਘਰ ਦੇ ਬੰਦੇ ਹੀ ਨੇ ਤੇ ਉਹਨਾਂ ਥਰੂ ਤੁਸੀਂ ਕਰਵਾ ਸਕਦੇ ਹੋ, ਠੀਕ ਹੈ।
ਇੱਕ ਉਹ ਆ ਵੀ ਮੇਚੂ ਵਾਲੀ ਵੀਡੀਓ ਕੋਈ ਮਿਸ ਨਾ ਕਰ ਦਿਓ, ਜਿਵੇਂ ਹੁੰਦਾ ਨਹੀਂ ਖਬਰਾਂ ਐਕਸਕਲੂਸਿਵ ਹੁੰਦੀਆਂ ਨੇ।
ਹਾਂ, ਮੇਚੂ ਵਾਲੀ ਵੀਡੀਓ ਤੁਸੀਂ ਕੈਂਸਲ ਨਾ ਕਰ ਦਿਓ। ਪਿਛਲੀ ਵਾਰ ਤੁਸੀਂ ਦੇਖਿਓ ਵੀ ਕੀ ਰੰਗ ਬੰਨਿਆ ਸੀ, ਉਹ ਮਾਲਕ ਜੋ ਕਰਦਾ ਚੰਗਾ ਕਰਦਾ। ਪਿਛਲੀ ਵਾਰੀ ਆਪਣੇ ਪਹਾੜਾਂ 'ਚ ਬ੍ਰੇਕ ਫੇਲ ਹੋਏ ਨੇ, ਜੇ ਮੈਂ ਉਦੋਂ ਗਾਰੇ ਵਿੱਚ ਦੀ ਔਖੇ ਸੌਖੇ ਕੱਢ ਕੇ ਲੈ ਜਾਂਦਾ ਤਾਂ ਉੱਧਰ ਮੋਟਰਸਾਈਕਲ ਦਾ ਇਹੋ ਜਿਹਾ ਖਰਚਾ ਛਿੜ ਜਾਣਾ ਸੀ ਨਾ, ਮੁੜ ਕੇ ਕੰਨਾਂ ਨੂੰ ਹੱਥ ਲੱਗ ਜਾਣੇ ਸੀ। ਤੇ ਕੋਈ ਨਾ, ਇਸ ਵਾਰ ਸਬੱਬ ਬਣ ਗਿਆ ਤੇ ਤੁਸੀਂ ਦੇਖਿਓ ਨਜ਼ਾਰਾ ਬੰਨਾਂਗੇ ਪੂਰਾ ਤੇ ਘੈਂਟ ਐਡਵੈਂਚਰ ਕਰਾਂਗੇ।
ਦੁਨੀਆ ਤੋਂ ਇੰਡੀਆ ਤੋਂ ਅੱਜ ਵੀਜ਼ਾ ਲੱਗਣਾ।
ਤੇ ਸਾਡੇ ਉਹ ਬੰਦੇ ਜਾਣਕਾਰ ਨੇ ਬਹੁਤ ਵਧੀਆ, ਉਹਨਾਂ ਨਾਲ ਜਾਣ ਪਛਾਣ ਆ, ਤਾਂ ਅਸੀਂ ਮੋਟਰਸਾਈਕਲ ਐਂ ਛੱਡਿਆ ਏ। ਨਹੀਂ ਜੇ ਤੁਸੀਂ ਕਿਸੇ ਵੀ ਪੈਕਿੰਗ ਸਰਵਿਸ ਤੋਂ ਆਦਾ ਮੋਟਰਸਾਈਕਲ ਪੈਕ ਕਰਾਉਣੇ ਹੋ ਤਾਂ ਐਂ ਲਵਾਰਸ ਨਹੀਂ ਛੱਡ ਕੇ ਆਉਣਾ, ਚੰਗੀ ਤਰ੍ਹਾਂ ਉਹਦੀ ਫੋਟੋ ਵੀਡੀਓ ਬਣਾ ਕੇ ਆਪਦੇ ਮੋਬਾਈਲ ਦੇ ਵਿੱਚ ਖਿੱਚ ਕੇ ਲੈ ਕੇ ਉਦੋਂ ਬਾਅਦ ਤੁਸੀਂ ਮੋਟਰਸਾਈਕਲ ਆਪਦਾ ਫ੍ਰੀ ਕਰਨਾ, ਠੀਕ ਆ। ਅਸੀਂ ਸਿਰਫ ਜਾਣ ਪਛਾਣ ਕਰਕੇ ਛੱਡ ਕੇ ਆਏ, ਨਹੀਂ ਅਸੀਂ ਵੀ ਨਹੀਂ ਛੱਡਦੇ ਸੀ।
ਲੋ ਜੀ, ਇਸ ਟਾਈਮ ਆ ਗਏ ਆਪਾਂ ਡੀਕੈਥਲੋਨ ਦੇ ਵਿੱਚ। ਨਿੱਕ ਸੁੱਕ ਸਮਾਨ ਜਾਂ ਲੈ ਲਈਏ ਇੱਥੋਂ ਤੇ ਫਿਰ ਗਾਂਹ ਨੂੰ ਕੂਚ ਕਰਦੇ ਆ। ਐਤਕੀ ਸਮਾਨ ਬਹੁਤ ਆਪਣੇ ਕੋਲ ਲੈਣ ਵਾਲਾ। ਉਸਤਾਦ ਜੀ, ਕੀ ਲੈ ਰਹੇ ਹੋ?
ਜਟੈਕ।
ਇਹ ਸਾਨੂੰ ਤੁਹਾਡੀ ਆਉਣ ਵਾਲੀ ਵੀਡੀਓਜ਼ ਦੇ ਵਿੱਚ ਦਿਖੂਗਾ ਕਲਰ ਪਾਇਆ ਹੋਇਆ।
ਕਾਲਾ ਲਵਾਂਗੇ।
ਲੋ ਜੀ, ਇਸ ਟਾਈਮ ਅਸੀਂ ਬੈਠੇ ਹਾਂ ਜੀ ਡੀਕੈਥਲੋਨ ਦੇ ਵਿੱਚ, ਥੱਕ ਹਾਰ ਕੇ ਬਹਿ ਗਏ। ਸਵੇਰ ਦੇ ਉੱਠੇ ਹੋਏ ਆ ਪੰਜ ਵਜੇ ਦੇ, ਹੁਣ ਸ਼ਾਮ ਦੇ ਛੇ ਵੱਜ ਗਏ, ਘੱਟੋ ਘੱਟ ਤੇਰਾਂ ਘੰਟੇ ਹੋ ਗਏ, ਥੱਕ ਗਏ ਪੂਰਾ। ਡੀਕੈਥਲੋਨ ਬੈਠੇ ਆ, ਨਿੱਕਾ ਮੋਟਾ ਸਮਾਨ ਜਿਹਾ ਲੈਣਾ। ਮੇਰੇ ਕੋਲ ਟੈਂਟ ਜਿਹੜਾ ਮੈਂ ਨਵਾਂ ਲਿਆ ਸੀ, ਉਹ ਮੈਂ ਪਿਛਲੇ ਤੁਸੀਂ ਵਲੌਗਾਂ ਦੇ ਵਿੱਚ ਦੇਖਿਆ ਹੋਣਾ ਵੀ ਮੈਂ ਵੇਚ ਆਇਆ ਸੀ ਹਿਮਾਚਲ ਦੇ ਵਿੱਚ ਹੋਟਲ ਵਾਲਿਆਂ ਨੂੰ। ਤੇ ਨਵਾਂ ਟੈਂਟ ਮੇਰਾ ਜਿਹੜਾ ਪੁਰਾਣਾ ਟੈਂਟ ਸੀ, ਉਹਦੇ ਡੰਡੀਆਂ ਜਿਹੀਆਂ ਖਰਾਬ ਹੋ ਗਈਆਂ ਸੀ, ਜਿਹਦੇ ਨਾਲ ਟੈਂਟ ਖੜਦਾ ਹੁੰਦਾ। ਉਹ ਕਹਿੰਦੇ ਵੀ ਡੰਡੀਆਂ ਤੁਹਾਨੂੰ ਆਨਲਾਈਨ ਮਿਲ ਜਾਣਗੀਆਂ। ਤੇ ਹੁਣ ਆਪਾਂ ਬਿਆਸੀ ਸੈਕਟਰ ਪਹੁੰਚ ਗਏ। ਜਿਹੜੀਆਂ ਸਾਹਮਣੇ ਬਿਲਡਿੰਗਾਂ ਨਾ, ਇਹਦੇ ਪਰਲੇ ਪਾਸੇ ਏਅਰਪੋਰਟ ਰੋਡ ਆ ਤੇ ਉੱਪਰ ਬੋਰਡ ਲੱਗਿਆ ਹੋਇਆ ਰਾਇਨੌਕਸ ਦਾ, ਤੇ ਜਗ੍ਹਾ ਦਾ ਨਾਮ ਹੈਗਾ ਜੀ ਥੰਪਰਸ ਕੈਫੇ। ਬਿਆਸੀ ਸੈਕਟਰ ਦੇ ਵਿੱਚ ਆ, ਗੂਗਲ ਦੇ ਵਿੱਚ ਮਿਲ ਜਾਂਦਾ। ਮੋਟਰ ਮੋਟਰਸਾਈਕਲ ਇੱਥੇ ਖੜੇ ਨੇ ਭਾਂਤ ਭਾਂਤ ਦੇ। ਆ ਹਾਰਲੇ ਡੇਵਿਡਸਨ, ਠੀਕ ਆ। ਉਹ ਸਾਹਮਣੇ ਵੀ ਬਹੁਤ ਘੈਂਟ ਘੈਂਟ ਮੋਟਰਸਾਈਕਲ ਖੜੇ ਨੇ। ਤੇ ਰਾਈਡਿੰਗ ਦਾ ਆਪਾਂ ਸਮਾਨ ਪਹਿਲਾਂ ਵੀ ਇੱਥੋਂ ਲੈਂਦੇ ਰਹੇ ਆ। ਇਹ ਬਾਈ ਹੋਰਾਂ ਨੇ ਨਵਾਂ ਸ਼ੋਰੂਮ ਪਾਇਆ ਤੇ ਹੁਣ ਵੀ ਆਪਾਂ ਇੱਥੋਂ ਲੈਂਦੇ ਆ। ਤੇ ਮੇਨ ਸਮਾਨ ਲੈਣਾ ਐਤਕੀ ਸੁੱਖੀ ਨੂੰ। ਦੇਖ ਕਿਵੇਂ ਲੱਗਦਾ ਹਨਾ?
ਠੀਕ ਆ, ਸੋਹਣਾ ਲੱਗਦਾ।
ਮਾੜੇ ਮੋਟੇ ਡਾਕੂਮੈਂਟ ਜਿਹੜੇ ਹੋ ਗਏ, ਕੋਈ ਆਧਾਰ ਕਾਰਡ ਹੋ ਗਿਆ ਜਾਂ ਕੋਈ ਪਰਮਿਟ ਪਰਮਿਟ ਜੇ ਹੁੰਦੇ ਨੇ, ਇਹ ਥਾਂ ਤੇ ਪਾਇਆ ਜਾਂਦਾ ਹਨਾ।
ਹੂੰ, ਵਧੀਆ। ਇਹ ਚ
ਨਾਲੇ ਵਧੀਆ ਬਹੁਤ ਲੱਗਦਾ ਹਨਾ।
ਵਾਟਰਪ੍ਰੂਫ ਆ, ਵਾਟਰਪ੍ਰੂਫ ਆ, ਜਿੱਥੇ ਜੇ ਮਰਜ਼ੀ ਰੱਖ ਲਾ।
ਇਹ ਇੱਥੇ ਬੰਨਣਾ ਹੁੰਦਾ ਸੀ। ਹੋਰ ਜੀ, ਠੀਕ ਹੋ? ਹਾਂ ਰੇ, ਪੂਰਾ ਰਿਫਲੈਕਟਰ ਪੂਰਾ ਕੰਮ ਕਰਦਾ।
ਹਾਂ, ਪਲੰਬਰ ਦਾ ਵੀਰੇ।
ਹੂੰ ਜਿਵੇਂ ਇੱਧਰਲੇ ਪਾਸਿਓਂ ਆਹ ਆ ਖੁੱਲ ਗਿਆ, ਗਰਮੀਆਂ 'ਚ ਇੱਥੋਂ ਕਹਿੰਦੇ ਆ ਰੋਲ ਹੋ ਗਈ, ਇੱਥੋਂ ਹਵਾ ਕ੍ਰਾਸ ਹੋਈ ਜਾਊਗੀ।
ਚਲੋ
ਠੀਕ ਆ।
ਠੀਕ ਹੈ।
ਗਿਆ।
ਹਾਂਜੀ ਹਾਂ,
ਇਹ ਤੁਹਾਡੀ ਹੋ ਗਈ ਹੁਣ ਸਮਰ ਜੈਕਟ ਹੋ ਗਈ ਤੁਹਾਡੀ।
ਠੀਕ।
ਲੋ ਜੀ, ਅਗਲੇ ਦਿਨ ਦੀ ਸਵੇਰ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਕੱਲ ਰਾਤ ਇਹਨਾਂ ਫਲੈਟਾਂ ਦੇ ਵਿੱਚ ਰੁਕੇ ਸੀ। ਜਦੋਂ ਮੋਹਾਲੀ ਚੰਡੀਗੜ੍ਹ ਜੌਬ ਕਰਦੇ ਹੁੰਦੇ ਸੀ ਨਾ, ਤਾਂ ਇੱਥੇ ਹੀ ਅਸੀਂ ਰਹਿੰਦੇ ਰਹੇ ਹਾਂ ਤੇ ਆਪਣੇ ਯਾਰ ਮਿੱਤਰ ਉਸੇ ਪੁਰਾਣੇ ਫਲੈਟ ਦੇ ਵਿੱਚ ਰਹਿੰਦੇ ਸੀ, ਤਾਂ ਉੱਥੇ ਅਸੀਂ ਰਾਤ ਕੱਟੀ ਹੈ, ਕਿਉਂਕਿ ਕੱਲ ਸਮਾਨ ਲੈਂਦੇ ਲੈਂਦੇ ਅੱਠ ਵੱਜ ਗਏ। ਸਾਡਾ ਵੈਸੇ ਕੋਈ ਪਲਾਨ ਨਹੀਂ ਸੀ ਇੱਥੇ ਰਹਿਣ ਦਾ, ਪਰ ਜ਼ਿਆਦਾ ਲੇਟ ਹੋ ਗਏ, ਤਾਂ ਕਰਕੇ ਸਾਡੇ ਕੋਲ ਕੱਪੜੇ ਲੀੜੇ ਹੈ ਨਹੀਂ ਸੀ ਹੋਰ। ਸਿੱਧੂ ਨੇ ਨਵੀਂ ਜੈਕਟ ਲਈ ਸੀ, ਇਹਨੇ ਉਹ ਪਾ ਲਈ, ਤੇ ਮੇਰੇ ਕੋਲ ਜਿਹੜੇ ਮੈਂ ਕੱਪੜੇ ਪਾ ਕੇ ਆਇਆ ਸੀ ਘਰੋਂ, ਉਹੀ ਮੈਂ ਦੁਬਾਰੇ ਪਾ ਲਏ। ਸਵੇਰੇ ਅੱਠ ਵਜੇ ਦਾ ਟਾਈਮ ਆ। ਮੋਟਰਸਾਈਕਲ ਕੱਲ੍ਹ ਆਪਾਂ Parcel ਕਰਤਾ ਸੀ ਤੇ ਹੁਣ ਆਪਾਂ ਮੋਟਰਸਾਈਕਲ ਦੇ ਮਗਰ ਮਗਰ ਜਾਵਾਂਗੇ, ਠੀਕ ਆ। ਤੇ ਟੂਰ ਬਾਰੇ ਵੀ ਮੈਂ ਤੁਹਾਨੂੰ ਦੱਸਤਾ ਸੀ ਵੀ ਕਿੱਧਰ ਨੂੰ ਚੱਲੇ ਆ। ਫਿਲਹਾਲ ਇੱਥੋਂ ਅਸੀਂ ਹੁਣ ਚੱਲੇ ਹਾਂ ਜੀ ਪਿੰਡ ਨੂੰ। ਜਿੰਨਾ ਕੁ ਸਮਾਨ ਮੈਂ ਮੋਟਰਸਾਈਕਲ ਦੇ ਨਾਲ ਭੇਜ ਸਕਦਾ ਸੀ, ਉਹ ਸਾਰਾ ਸਮਾਨ ਮੋਟਰਸਾਈਕਲ ਦੇ ਨਾਲ ਭੇਜਤਾ, ਤੇ ਜਿੰਨਾ ਕੁ ਰਹਿ ਗਿਆ ਉਹ ਸਾਰਾ ਮੈਂ ਜਿਹੜਾ ਆਪਦਾ ਬੈਗ ਹੋਊਗਾ ਹੁਣ ਟ੍ਰੇਨ ਦੇ ਵਿੱਚ ਆਪਾਂ ਲੈ ਕੇ ਜਾਵਾਂਗੇ ਤੇ ਉਸ ਬੈਗ ਦੇ ਵਿੱਚ ਪਾ ਕੇ ਲੈ ਜਾਵਾਂਗੇ, ਠੀਕ ਆ। ਉਹਦੇ ਵਿੱਚ ਹੈਲਮਟ ਵੀ ਹੋਊਗਾ ਤੇ ਰਾਈਡਿੰਗ ਸ਼ੂਜ਼ ਵੀ ਹੋਣਗੇ, ਹੋਰ ਨਿੱਕ ਸੁੱਕ ਸਲੀਪਿੰਗ ਬੈਗ ਹੋ ਗਿਆ, ਟੈਂਟ ਹੋ ਗਿਆ ਜਾਂ ਮੈਟ ਵਗੈਰਾ ਰਹਿ ਗਿਆ। ਬਾਕੀ ਕੱਪੜੇ ਲੀੜੇ ਮੋਟੇ ਮੋਟੇ ਸਾਰੇ ਉਹਦੇ ਵਿੱਚ ਭੇਜ ਤੇ। ਜ਼ਿਆਦਾ ਠੰਡ ਵਾਲੇ ਕੱਪੜਿਆਂ ਦੀ ਲੋੜ ਨਹੀਂ ਪੈਣੀ ਉੱਥੇ, ਕਿਉਂਕਿ ਜ਼ਿਆਦਾ ਠੰਡ ਨਹੀਂ ਹੁੰਦੀ। ਨੋਰਮਲ ਪੰਦਰਾਂ ਕੁ ਡਿਗਰੀ ਟੈਂਪਰੇਚਰ ਜਾਂ ਦਸ ਡਿਗਰੀ ਟੈਂਪਰੇਚਰ, ਇਹ ਤੋਂ ਬਾਅਦ ਠੰਡ ਨਹੀਂ ਹੋਊਗੀ। ਉਹਦੇ ਵਾਸਤੇ ਮੇਰੇ ਕੋਲ ਇੱਕ ਕੋਟ ਹੋਣਾ ਬਹੁਤ ਜ਼ਰੂਰੀ ਹੈ ਤੇ ਉਹਦੇ ਨਾਲ ਆਪਣਾ ਸਰ ਜਾਣਾ। ਠੀਕ ਹੈ ਸਰ, ਚੱਲੀਏ? ਕਰ ਦਿਓ ਸਟਾਰਟ ਮੋਟਰਸਾਈਕਲ ਤੇ ਗਰਮ ਕਰ ਲਓ ਫਿਰ।
ਲੋ ਜੀ, ਮੋਟੇ-ਮੋਟੇ ਸਾਰੇ ਕੰਮ ਆਪਾਂ ਨਿਬੇੜਤੇ ਆ। ਜਿਹੜਾ ਮੇਨ ਸੀ ਆਪਣਾ Bike Parcel ਕਰਨ ਵਾਲਾ, Bike ਆਪਾਂ Parcel ਕਰਤਾ ਤੇ ਉਹ ਥਾਂ ਦੇ ਉੱਤੇ ਚਲੋ ਜਦੋਂ ਤੱਕ ਮੋਟਰਸਾਈਕਲ ਪਹੁੰਚੂਗਾ ਉਹ ਹਿਸਾਬ ਦੇ ਨਾਲ ਮੈਂ ਉਹਦੀ ਟਿਕਟ ਵੀ ਬੁੱਕ ਕਰਵਾ ਲਈ। ਇੱਥੇ ਤੇਈ ਸੌ ਛਪੰਜਾ ਕਿਲੋਮੀਟਰ ਦਾ ਮਤਲਬ ਡਿਸਟੈਂਸ ਆ ਇੱਥੋਂ ਤੋਂ ਲੈ ਕੇ ਗੁਹਾਟੀ ਤੱਕ ਦਾ, ਤੇ ਉਹਦੇ ਵਿੱਚ ਆਪਾਂ ਨੂੰ ਦੋ ਦਿਨ ਪੂਰੇ ਲੱਗ ਜਾਣਗੇ। ਚਾਲੀ ਕੁ ਘੰਟਿਆਂ ਦੇ ਨੇੜੇ ਤੇੜੇ, ਚਾਲੀ ਪਤਾ ਨਹੀਂ ਬਿਆਲੀ ਘੰਟਿਆਂ ਦਾ ਸਫ਼ਰ ਆ। ਦੋ ਦਿਨਾਂ ਦੇ ਵਿੱਚ ਵਿੱਚ ਆਪਾਂ ਪਹੁੰਚ ਜਾਂਗੇ। ਮਾੜੀ ਮੋਟੀ ਕਈ ਵਾਰ ਟ੍ਰੇਨ ਲੇਟ ਵੀ ਹੋ ਜਾਂਦੀ ਆ। ਬਾਕੀ ਜਿੰਨਾ ਕੁ ਆਪਾਂ ਸਮਾਨ ਇਸ ਟੂਰ ਦੇ ਉੱਤੇ ਲੈ ਕੇ ਜਾਣਾ ਉਹ ਸਾਰਾ ਕੁਝ ਆਪਾਂ ਲੈ ਲਿਆ। ਆਨਲਾਈਨ ਆਰਡਰ ਕਰਨ ਵਾਲਾ ਸੀ, ਆਨਲਾਈਨ ਆਰਡਰ ਕਰ ਲਿਆ। ਜਿਹੜਾ ਆਪਾਂ ਜਾ ਕੇ ਲੈ ਕੇ ਆ ਸਕਦੇ ਸੀ, ਜਾ ਕੇ ਲੈ ਕੇ ਆ ਗਏ। ਬਾਕੀ ਜਿਹੜੇ ਕਿਹੜੇ ਚੀਜ਼ਾਂ ਆਪਾਂ ਯੂਜ਼ ਕਰਾਂਗੇ ਇਸ ਟੂਰ ਦੇ ਉੱਤੇ, ਸਾਰਿਆਂ ਦੀ ਅਨਬਾਕਸਿੰਗ ਕਰਾਂਗੇ, ਮਾੜੀ ਮੋਟੀ ਉਹਦੇ ਬਾਰੇ ਡਿਟੇਲ ਵੀ ਦੱਸਾਂਗੇ। ਬਹੁਤ ਛੇਤੀ ਆਪਣਾ ਸਫ਼ਰ ਹੈ ਜਿਹੜਾ ਟੂਰ ਆ ਉਹ ਸਟਾਰਟ ਹੋਣ ਵਾਲਾ। ਇਹ ਵੀਡੀਓ ਸੱਤ ਅੱਠ ਦਿਨਾਂ ਤੋਂ ਪਹਿਲਾਂ ਦੀ ਰਿਕਾਰਡ ਕੀਤੀ ਹੋਈ ਆ। ਮੈਂ ਕਿਹਾ ਚਲ ਜਦੋਂ ਆਪਣਾ ਟੂਰ ਸਟਾਰਟ ਹੋਣ ਵਾਲਾ ਹੋਊਗਾ ਨਾ, ਉਹ ਤੋਂ ਥੋੜ੍ਹੇ ਦਿਨ ਪਹਿਲਾਂ ਆਪਾਂ ਇਹ ਵਲੌਗ ਅਪਲੋਡ ਕਰ ਦਾਂਗੇ, ਫਿਰ ਲਗਾਤਾਰ ਵਲੌਗ ਆਉਂਦੇ ਰਹਿਣਗੇ। ਹੁਣ ਸੱਤ ਦਿਨ ਪਹਿਲਾਂ ਮੈਂ ਇੱਕ ਵਲੌਗ ਅਪਲੋਡ ਕਰ ਦਿੰਦਾ, ਉਦੋਂ ਬਾਅਦ ਅੱਠ ਨੌ ਦਿਨ ਫੇਰ ਨਾ ਵਲੌਗ ਪਾਉਂਦਾ, ਕਿਉਂਕਿ ਅੱਠ ਨੌ ਦਿਨ ਮੈਂ ਘਰੇ ਆ ਹਨਾ, ਉਹ ਸਾਰਾ ਦਿਨ ਮੋਟਰਸਾਈਕਲ ਨੂੰ ਪਹੁੰਚਣ 'ਤੇ ਲੱਗਣਾ। ਤੇ ਜਿਵੇਂ ਮੋਟਰਸਾਈਕਲ ਪਹੁੰਚਣ ਵਾਲਾ ਹੋਇਆ ਨਾਲ ਦੀ ਨਾਲ ਉਹ ਹਿਸਾਬ ਦੇ ਨਾਲ ਆਪਾਂ ਟ੍ਰੇਨ ਚੜ੍ਹ ਜਾਂਗੇ। ਇੱਕ ਅੱਧਾ ਦਿਨ ਵੇਟ ਕਰਨੀ ਪਈ ਤਾਂ ਉਹਦੇ ਹਿਸਾਬ ਨਾਲ ਆਪਾਂ ਵੇਟ ਕਰ ਲਾਂਗੇ। ਇਹ ਜਾਂ ਤਾਂ ਆਪਣੇ ਜਿੱਥੇ ਆਪਾਂ ਹੋਟਲ ਬੁੱਕ ਕਰਾਂਗੇ ਉੱਥੇ ਫੜਾ ਜਾਣਗੇ, ਜੇ ਆਪਾਂ ਲੇਟ ਹੋਏ ਫਿਰ ਜਿਹੜਾ ਉਹਨਾਂ ਦਾ ਗਡਾਊਨ ਆ ਜਿੱਥੇ ਮੋਟਰਸਾਈਕਲ Parcel ਹੋਣਾ, ਉੱਥੋਂ ਆਪਾਂ ਗਡਾਊਨ ਚੋਂ ਆਪਦਾ ਮੋਟਰਸਾਈਕਲ ਲੈ ਕੇ ਆ ਜਾਂਗੇ। ਪਰ ਉਹਦੀ ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗੀ ਐਤਕੀ ਬਈ ਵੈਸੇ ਨਾ ਜਦੋਂ Bike Parcel ਹੁੰਦਾ ਹਨਾ, ਉਹਦੀ ਜਿਹੜੀ ਬੈਟਰੀ ਆ ਉਹ ਡਿਸਕਨੈਕਟ ਕਰ ਦਿੰਦੇ ਨੇ, ਪੈਟਰੋਲ ਆ ਜਿਹੜਾ ਉਹ ਖਾਲੀ ਕਰ ਦਿੰਦੇ ਨੇ। ਪਰ ਆਪਣੇ ਮੋਟਰਸਾਈਕਲ ਦੇ ਵਿੱਚੋਂ ਨਾ ਤਾਂ ਬੈਟਰੀ ਡਿਸਕਨੈਕਟ ਕੀਤੀ ਆ, ਨਾ ਪੈਟਰੋਲ ਕੱਢਿਆ। ਉਹ ਕਹਿੰਦੇ ਇੱਕ ਦੋ ਲੀਟਰ ਪੈਟਰੋਲ ਹੋਊਗਾ ਤਾਂ ਸਰ ਜੂਗਾ, ਤੇ ਇੱਕ ਦੋ ਲੀਟਰ ਤੋਂ ਮਤਲਬ ਇੰਨਾ ਕੀ ਪੈਟਰੋਲ ਸੀ ਉਹਦੇ ਵਿੱਚ। ਮੇਨ ਸੀ ਬੈਟ ਬੈਟਰੀ ਡਿਸਕਨੈਕਟ ਵਾਲਾ, ਕਿਉਂਕਿ ਜੇ ਬੈਟਰੀ ਇੱਥੋਂ ਡਿਸਕਨੈਕਟ ਹੋ ਜਾਂਦੀ, ਉਹ ਬੈਟਰੀ ਮੈਂ ਆਪਦੇ ਕੋਲ ਰੱਖਦਾ ਹਨਾ, ਤਾਂ ਉਹ ਬੈਟਰੀ ਡੈੱਡ ਹੋ ਜਾਣੀ ਸੀ ਦਸ ਬਾਰਾਂ ਦਿਨਾਂ ਦੇ ਵਿੱਚ ਵਿੱਚ। ਬਾਅਦ ਚੋਂ ਫਿਰ ਉਹ ਮੈਨੂੰ ਕਿਤੇ ਨਾ ਕਿਤੋਂ ਚਾਰਜ ਕਰਾਉਣੀ ਪੈਣੀ ਸੀ ਕਿਸੇ ਦੁਕਾਨ ਦੇ ਕੋਲ ਜਾ ਕੇ, ਠੀਕ ਹੈ। ਤੇ ਉਹ ਆਪਣਾ ਚਲੋ ਕੰਮ ਨਿਬੜ ਗਿਆ, ਬਸ ਮੋਟਰਸਾਈਕਲ ਨੂੰ ਨਾ ਅੱਗ ਲੱਗ ਜੇ ਉਨੀ ਕੁ ਖੜੀ ਜੀ ਗੱਲ ਪਿੱਛੇ। ਪਰ ਮੈਨੂੰ ਲੱਗਦਾ ਵੀ ਜਦੋਂ ਕੋਈ Parcel ਲੈ ਕੇ ਜਾਣਾ ਹੁੰਦਾ ਨਾ ਤਾਂ ਬੈਟਰੀਆਂ ਡਿਸਕਨੈਕਟ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ। ਚਲੋ ਕੋਈ ਨਾ, ਜੇ ਸੁੱਖੀ ਸਾਂਦੀ ਸਹੀ ਸਲਾਮਤ ਮੋਟਰਸਾਈਕਲ ਪਹੁੰਚ ਗਿਆ, ਆਪਾਂ ਉੱਥੋਂ ਜਾ ਕੇ ਸੈਲਫ ਮਾਰਨੀ ਆ ਤੇ ਉਸ ਤੋਂ ਬਾਅਦ ਆਪਾਂ ਨਵਾਂ ਸਫ਼ਰ ਆਪਦਾ ਨਵਾਂ ਟੂਰ ਸ਼ੁਰੂ ਕਰ ਦਾਂਗੇ। ਸਮਾਨ ਜਿਹੜਾ ਸੀ ਮੈਂ ਦੱਸਦਾ ਵੀ ਆਪਦਾ ਮੈਂ ਸਾਰਾ ਨਾਲ ਭੇਜਤਾ, ਸਾਰਾ ਤਾਂ ਨਹੀਂ, ਮਤਲਬ ਜਿੰਨੇ ਕੁ ਦਾ ਮੈਨੂੰ ਬੋਝ ਲੱਗ ਸਕਦਾ ਸੀ, ਜਿਵੇਂ ਰਾਈਡਿੰਗ ਪੈਂਟ, ਰਾਈਡਿੰਗ ਜੈਕਟ ਉਹ ਮੈਂ ਨਹੀਂ ਨਾਲ ਲਿਜਾ ਸਕਦਾ ਸੀ, ਬਹੁਤ ਭਾਰੀ ਚੀਜ਼ਾਂ ਨੇ, ਉਹ ਭੇਜਤੀਆਂ, ਭਾਂਡੇ ਭੇਜਤੇ, ਗੈਸ ਭੇਜਤਾ ਹਨਾ, ਤੇ ਹੋਰ ਮਤਲਬ ਜਿੰਨਾ ਵੀ ਨਿੱਕ ਸੁੱਖ ਜਿਹਾ ਸਮਾਨ ਆ ਮੋਟਾ ਮੋਟਾ ਭੇਜਤਾ। ਆ ਮੇਰਾ ਟੈਂਕ ਬੈਗ ਆ, ਇਹਦੇ ਵਿੱਚ ਸਾਰਾ ਕੈਮਰੇ ਦਾ ਸਮਾਨ ਹੋਊਗਾ, ਤੇ ਇੱਕ ਮੇਰੇ ਕੋਲ ਬੈਗ ਹੋਰ ਆ, ਉਹਦੇ ਵਿੱਚ ਮੇਰੇ ਰਾਈਡਿੰਗ ਸ਼ੂਜ਼, ਹੈਲਮਟ ਵਗੈਰਾ ਉਹ ਸਾਰਾ ਕੁਝ ਹੋਊਗਾ, ਠੀਕ ਆ। ਤੇ ਚਲੋ ਮਿਲਦੇ ਆ ਨਵੇਂ ਵਲੌਗ ਦੇ ਨਾਲ, ਫਿਰ ਜਿਵੇਂ ਵੀ ਮੋਟਰਸਾਈਕਲ ਦਾ ਪ੍ਰੋਸੈਸ ਹੋਊਗਾ, ਜਿਹੜੇ ਜਿਹੜੇ ਚੀਜ਼ਾਂ ਆਪਾਂ ਲਈਆਂ ਨੇ ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਤੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇੱਕ ਗੱਲ ਹੋਰ ਦੱਸਦਾ ਵੀ ਜਿਹੜਾ ਤੇਈ ਸੌ ਛਪੰਜਾ ਕਿਲੋਮੀਟਰ ਨੇ ਨਾ, ਇਹ ਆਪਣੇ ਤੀਹ ਹਜ਼ਾਰ ਪਲੱਸ ਕਿਲੋਮੀਟਰ ਵਾਲੀ ਜਿਹੜੀ ਰਾਈਡ ਆ ਉਹਦੇ ਵਿੱਚ ਇਹ ਇਨਕਲੂਡ ਨਹੀਂ ਹੈਗੇ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਕਿਲੋਮੀਟਰ ਆਪਣੇ ਉੱਥੋਂ ਸਿੱਧਾ ਗੁਹਾਟੀ ਤੋਂ ਸਟਾਰਟ ਹੋਣਗੇ, ਠੀਕ ਹੈ। ਨਵੀਂ ਵੀਡੀਓ ਦੇ ਨਾਲ ਫੇਰ ਮਿਲਦੇ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।